ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਖ਼ਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਪਿੰਡ ਭਗੜਾਣਾ ਸਾਹਿਬ ਦੇ ਨੌਜਵਾਨ ਵੀਰਾਂ ਦੇ ਵੱਲੋਂ ਦੂਜਾ ਦਸਤਾਰਬੰਦੀ ਸਮਾਗਮ ਜੋ ਕਿ ਉਲੀਕਿਆ ਗਿਆ ਸੀ, ਉਹਦੇ ਵਿੱਚ 150 ਤੋਂ ਵੱਧ ਨੌਜਵਾਨਾਂ ਨੇ ਜੋ ਕਿ ਪਾਰਟੀਸਪੇਟ ਕੀਤਾ ਆ ਤੇ ਉਹਦੇ ਵਿੱਚ ਤਿੰਨ ਸਨਮਾਨ, ਪਹਿਲਾ, ਦੂਜਾ ਤੇ ਤੀਜਾ, ਜਿਹਦੇ ਵਿੱਚ ਫਸਟ ਪ੍ਰਾਈਜ਼ ਵੱਡਿਆਂ ਵੀਰਾਂ ਦਾ ਪਹਿਲਾ 4100 ਰੁਪਈਆ ਤੇ ਦੂਜਾ 3100 ਰੁਪਈਆ ਤੇ ਤੀਜਾ ਇਨਾਮ 2100 ਰੁਪਈਆ ਤੇ ਛੋਟੇ ਵੀਰਾਂ ਦਾ ਪਹਿਲਾ ਇਨਾਮ 2100 ਰੁਪਈਆ ਤੇ ਦੂਜਾ 1500 ਤੇ ਤੀਜਾ 1100 ਰੁਪਈਆ। ਸਾਰੇ ਵੀਰਾਂ ਦੇ ਸਹਿਯੋਗ ਨਾਲ, ਜਿਵੇਂ ਸਾਡਾ ਬਾਈ ਰਣਜੀਤ ਸਿੰਘ ਹੋ ਗਿਆ ਚੰਡੀਗੜ੍ਹ ਤੋਂ, ਤੇ ਕਾਲਾ ਵੀਰ ਹੋ ਗਿਆ, ਵੀਰ ਕੁਲਦੀਪ ਸਿੰਘ ਜੀ ਵੈਦ ਤੇ ਰਵੀ ਮਾਸਟਰ ਜੀ, ਆਪਣੇ ਵੀਰ ਲੱਖੀ ਜੀ, ਠੀਕ ਹੈ ਜੀ, ਹੋਰ ਸਾਰੇ ਗੁਰਪ੍ਰੀਤ ਸਿੰਘ ਸਾਡੇ ਵੀਰ, ਇਹ ਸਾਰੇ ਵੀਰਾਂ ਦੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਜੋ ਦੂਜਾ ਸਮਾਗਮ ਹੈ, ਇਹ ਅੱਜ ਸਮਾਪਤ ਹੋਇਆ ਆ। ਸੋ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਸਾਡੇ ਵੀਰ ਰਣਜੀਤ ਸਿੰਘ ਚੰਡੀਗੜ੍ਹ, ਉਹਨਾਂ ਨੇ ਅੱਗੇ ਤੋਂ 11,000 ਰੁਪਈਆ ਪਹਿਲਾ ਇਨਾਮ ਤੇ ਦੂਜਾ ਇਨਾਮ 7100 ਰੁਪਈਆ ਤੇ 5-5 ਫੁੱਟੇ ਸਨਮਾਨਾਂ ਦੇ ਨਾਲ ਜੋ ਕਿ ਵੀਰ ਫਸਟ ਸੈਕਿੰਡ ਆਉਣਗੇ, ਉਹਨਾਂ ਨੂੰ ਸਨਮਾਨ ਕਰਨਗੇ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ
ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਪੰਥ ਦੀ ਸਾਜਨਾ ਦਿਵਸ ਹੈ। ਸਾਡੇ ਪਿੰਡ ਭਗੜਾਣਾ ਵਿੱਚ ਨੌਵੇਂ ਪਾਤਸ਼ਾਹੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ ਜੋ, ਉੱਥੇ ਸਾਡੇ ਪਿੰਡ ਦਾ ਇੱਕ ਬਹੁਤ ਪਿਆਰਾ ਮਿੱਤਰ ਸਰਦਾਰ ਸੁੱਖ ਭਗੜਾਣਾ, ਇਹਨਾਂ ਵੱਲੋਂ ਸਾਰੀ ਸੰਗਤ ਵੱਲੋਂ ਮਿਲ ਕੇ ਪੱਗਾਂ ਦਾ ਮੁਕਾਬਲਾ, ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪੰਡਾਲ ਦੇ ਵਿੱਚ ਛੋਟੇ ਛੋਟੇ ਬੱਚੇ, ਬਜ਼ੁਰਗ, ਭੈਣ ਭਰਾ ਸਾਰੇ ਇੱਥੇ ਪਹੁੰਚੇ ਹੋਏ ਨੇ। ਜਿਹੜੇ ਵੀ ਬੱਚਿਆਂ ਨੇ ਪਾਰਟੀਸਪੇਟ ਕਰਿਆ, ਉਹਨਾਂ ਸਾਰਿਆਂ ਨੂੰ ਮੁਬਾਰਕਾਂ, ਵਧਾਈਆਂ। ਤੇ ਜਿਹੜੇ ਵੀ ਇੱਥੇ ਵਿਨਰ ਆਂਦਾ ਏ, ਬਹੁਤ ਅੱਛੀ ਗੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ ਇਦਾਂ ਦੇ ਮੁਕਾਬਲਿਆਂ ਦੀ ਬਹੁਤ ਲੋੜ ਹੈ, ਤਾਂ ਜੋ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ ਸੇਧ ਮਿਲੇ। ਤਕਰੀਬਨ 90% ਹੁਣ ਜਿਹੜੇ ਅੱਗੇ ਬੱਚੇ ਨੇ, ਉਹ ਸਾਰੇ ਸਰਦਾਰ ਨੇ, ਸਿੱਖ ਨੇ। ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਕਿ ਸਾਡੇ ਨਗਰ ਦੇ
ਸੋ ਸਾਰੇ ਵੀਰਾਂ ਦੇ ਵਿੱਚ ਮੇਰੀ ਇੱਕ ਨਿੱਕੀ ਜਿਹੀ ਭੈਣ ਆਈ ਹੈ, ਦੇਖੋ ਜੀ, ਤੇ ਉਹ ਦਸਤਾਰ ਸਜਾ ਰਹੀ ਹੈ। 60-62 ਮੁੰਡਿਆਂ ਦੇ ਵਿੱਚੋਂ ਇੱਕ ਭੈਣ ਹੈ ਤੇ ਦਮਾਲਾ ਨਹੀਂ, ਦਸਤਾਰ ਸਜਾ ਰਹੀ ਹੈ ਜੀ। ਦਸਤਾਰ ਨਾਲ ਪਾਰਟੀਸਪੇਟ ਵੀ ਕੀਤਾ, ਦੇਖੋ।
3 ਮਿੰਟ ਦਾ ਟਾਈਮ ਹੈ ਜੀ ਤੁਹਾਡੇ ਕੋਲ, ਆਰਾਮ ਨਾਲ ਦਸਤਾਰ ਸਜਾਓ, ਸਿਰ ਪ੍ਰੋਪਰ ਕਵਰ ਕਰੋ ਆਰਾਮ ਨਾਲ। 3 ਮਿੰਟ ਦਾ ਟਾਈਮ ਹਾਲੇ ਹੈਗਾ ਤੁਹਾਡੇ ਕੋਲ। ਚਲੋ। ਭੈਣ ਨੇ ਜੀ ਪਾਰਟਿਸਪੇਟ ਕੀਤਾ ਜੀ, ਜੀ ਤੀਜਾ ਸਥਾਨ ਪ੍ਰਾਪਤ ਕੀਤਾ ਜੋਰਾਵਰ ਸਿੰਘ ਵੀਰ ਨੇ ਜੀ। ਵੀਰ ਦਲਦੀਪ ਸਿੰਘ ਵੈਦ ਵੱਲੋਂ ਭਗੜਾਣਾ, ਇਹਨਾਂ ਵੱਲੋਂ ਵੀਰ ਨੂੰ 2100 ਰੁਪਏ ਸਨਮਾਨ ਦਿੱਤਾ। ਬੋਲੇ ਸੋ ਨਿਹਾਲ। ਇਹ ਛੋਟੇ ਬੱਚੇ ਜੋ ਬੋਲੇ ਸੋ ਨਿਹਾਲ। ਵੀਰ ਨੂੰ, ਦਲਬੀਰ ਸਿੰਘ ਵੀਰ ਨੂੰ ਵੀਰ ਬੇਨਤੀ ਅੱਗੇ ਆ ਜਾਣ ਜੀ। ਲੋ ਜੀ, ਵੀਰ ਵੱਲੋਂ ਅਗਲੀ ਵਾਰੀ ਦਸਤਾਰ ਮੁਕਾਬਲੇ ਵਿੱਚ 11,000 ਦਾ ਪ੍ਰਾਈਜ਼ ਇਨਾਮ ਦਿੱਤਾ ਜਾਊਗਾ ਜੀ। ਵੀਰ ਵੱਲੋਂ ਅਨਾਉਂਸ ਕੀਤਾ ਗਿਆ ਜੀ, ਬਾਈ ਰਣਜੀਤ ਚੰਡੀਗੜ੍ਹ ਤੋਂ ਜੀ, ਵੈਦ ਕੁਲਦੀਪ।
ਸਾਡੇ ਪਿੰਡ ਦੇ ਵੀਰਾਂ ਵੱਲੋਂ ਜੋ ਬਾਬਾ ਹਕੀਮ ਬਾਰਾ ਸਿੰਘ ਜੀ ਵੈਦ, ਉਹਨਾਂ ਦੀ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਕੁਸ਼ਤੀ ਦੰਗਲ ਉਲੀਕਿਆ ਗਿਆ ਹੈ 18 ਮਈ ਨੂੰ, ਜਿਹਦੇ ਵਿੱਚ ਗਾਇਕ ਦੁਰਗਾ ਰੰਗੀਲਾ ਜੀ ਨੇ ਆਉਣਾ ਆ ਤੇ ਸਾਰੀਆਂ ਸੰਗਤਾਂ ਨੇ ਵੀ ਹਾਜ਼ਰੀ ਭਰਨੀ ਆ। ਤੇ ਦੂਜਾ ਜੋ 26, 27 ਅਪ੍ਰੈਲ ਦਾ ਸਮਾਗਮ ਪਿੰਡ ਭਗੜਾਣਾ ਸਾਹਿਬ ਵਿਖੇ ਹੀ ਹੈ, ਜਿਹਦੇ ਵਿੱਚ ਬਾਬਾ ਪਰਮਪ੍ਰੀਤ ਸਿੰਘ ਜੀ ਨਾਥਮਲਪੁਰ ਵਾਲੇ ਹਾਜ਼ਰੀ ਭਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਸਕਣ, ਉਹ ਸਾਰੇ ਵੀਰਾਂ ਦਾ ਸਹਿਯੋਗ ਦੇਣ, ਅੱਗੇ ਤੋਂ ਜੋ ਕਿ ਵੱਧ ਚੜ੍ਹ ਕੇ ਸਮਾਗਮ ਹੋਣ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਇਜਾਜ਼ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟਾਰਟ ਕਰ ਦਈਏ ਜੀ।